ਜੰਮੂ ਕਸ਼ਮੀਰ 'ਚ ਅੱਤਵਾਦੀਆਂ ਨੇ ਅਮਰੀਕੀ ਐਮ ਫੋਰ ਰਾਈਫਲ ਨਾਲ ਕੀਤੀ ਗੋਲੀਬਾਰੀ, ਹਮਲੇ 'ਚ ਇੱਕ ਦੀ ਮੌਤ। ਉੱਨੀ ਸਾਲ ਪਹਿਲਾਂ ਰਜਾਕ ਦੇ ਪਿਤਾ ਨੂੰ ਵੀ ਅੱਤਵਾਦੀਆਂ ਨੇ ਉਤਾਰਿਆ ਸੀ ਮੌਤ ਦੇ ਘਾਟ। ਲੁਧਿਆਣਾ 'ਚ ਧੀਆਂ ਤੋਂ ਧੀਆਂ ਬਣਦੀਆਂ, ਧੀਆਂ ਤੋਂ ਬਣਦੇ ਜੀਅ, ਤਾਂ ਹੀ ਰੱਬ ਨੇ ਬਣਾਈ ਧੀ। ਖੰਨਾ ਦੇ ਪਰਿਵਾਰ 'ਚ ਪੈਂਤੀ ਸਾਲ ਬਾਅਦ ਧੀ ਨੇ ਲਿਆ ਜਨਮ, ਹੁਣ ਖੁਸ਼ੀ 'ਚ ਜ਼ਮੀਨ ਉੱਤੇ ਨਹੀਂ ਲੱਗ ਰਹੇ ਪੈਰ, ਬੇਹੱਦ ਖੂਬਸੂਰਤ ਤਸਵੀਰਾਂ। ਦਿੜਬਾ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਢਾਈ ਕਿਲੋ ਅਫੀਮ ਅਤੇ ਦਸ ਕਿਲੋ ਭੁੱਕੀ ਸਮੇਤ ਤਿੰਨ ਕਾਬੂ। ਕਿਸਾਨਾਂ ਨੇ ਮੁੜ ਕਰ ਦਿੱਤਾ ਵੱਡਾ ਐਲਾਨ, ਇੱਕ ਮਈ ਨੂੰ ਦੁਬਾਰਾ ਸ਼ੰਭੂ ਅਤੇ ਖਨੌਰੀ ਬਾਰਡਰਾਂ ਉੱਤੇ ਹੋਣਗੇ ਇਕੱਠੇ। ਮੋਗਾ 'ਚ ਡਾਕਟਰ ਦੇ ਘਰੇ ਵੜ ਕੇ ਕੀਤੀ ਲੁੱਟ, ਪਤਨੀ ਅਤੇ ਬੇਟੇ ਨੂੰ ਵੀ ਕੁੱਟਿਆ, ਸੀਸੀਟੀਵੀ 'ਚ ਦੇਖੇ ਗਏ ਭੱਜਦੇ ਹੋਏ ਲੁਟੇਰੇ। ਦੁਨੀਆ ਦਾ ਸਭ ਤੋਂ ਵੱਡਾ ਕਹਿਰ, ਆ ਗਏ ਹੜ੍ਹ, ਚੁਤਾਲੀ ਨਹਿਰਾਂ ਨਿਸ਼ਾਨ ਤੋਂ ਉੱਤੇ। ਚੀਨ 'ਚ ਇਸ ਸਦੀ ਦੀ ਸਭ ਤੋਂ ਵੱਡੀ ਆਫਤ ਦਾ ਖਦਸ਼ਾ। ਗਾਇਕ ਰੇਸ਼ਮ ਸਿੰਘ ਅਨਮੋਲ ਦੀ ਦਰਿਆਦਿਲੀ ਨੇ ਜਿੱਤਿਆ ਸਾਰਿਆਂ ਦਾ ਦਿਲ, ਔਰਤਾਂ ਨੂੰ ਬਾਲਟੀਆਂ ਭਰ-ਭਰ ਵੰਡੀ ਕਣਕ। ਲੁਧਿਆਣਾ 'ਚ ਜਵਾਨ ਮੁੰਡੇ ਦੀ ਮਾਂ ਨੇ ਰਚਾ ਲਿਆ ਬੁਆਏਫ੍ਰੈਂਡ ਨਾਲ ਵਿਆਹ, ਪਹਿਲੇ ਪਤੀ ਦੀ ਸ਼ਿਕਾਇਤ ਉੱਤੇ ਪੁਲਿਸ ਨੇ ਕਰ ਲਈ ਗ੍ਰਿਫਤਾਰ। ਹੁਸ਼ਿਆਰਪੁਰ ਦੇ ਗੜਦੀਵਾਲਾ 'ਚ ਵਿਅਕਤੀ ਦਾ ਕਤਲ, ਨਹਿਰ ਦੇ ਕੰਢੇ ਮਿਲੇ ਇਸ ਵਿਅਕਤੀ ਦੀ ਹਸਪਤਾਲ 'ਚ ਇਲਾਜ ਦੌਰਾਨ ਹੋਈ ਮੌਤ। ਗੁਰਦਾਸਪੁਰ 'ਚ ਅੱਧੀ ਰਾਤ ਨੂੰ ਵੱਡੀ ਦੁਕਾਨ ਨੂੰ ਲੱਗ ਗਈ ਭਿਆਨਕ ਅੱਗ, ਮਹਿੰਗਾ ਸਮਾਨ ਦੇਖਦੇ ਹੀ ਦੇਖਦੇ ਬਣ ਗਿਆ ਰਾਖ। ਪੰਜ ਘੰਟੇ ਅੱਗ ਬੁਝਾਉਂਦੇ ਰਹੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ।